ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਖੜ੍ਹੇ ਆਂ ਸ਼ੰਭੂ ਬਾਰਡਰ ਤੇ। ਤੁਸੀਂ ਵੇਖ ਸਕਦੇ ਜੇ ਇੱਥੇ ਬਹੁਤ ਵੱਡਾ ਪੰਡਾਲ ਜਿਹੜਾ ਪੱਕਾ, ਪੱਕੀ ਸਟੇਜ ਜਿਹੜੀ ਇੱਥੇ ਲੱਗ ਰਹੀ ਆ, ਲੰਮੇ ਦਾ ਦੀ ਲੜਾਈ ਜਿਹੜੀ ਆ ਲੱਗ ਰਹੀ ਆ। ਜਿਹੜਾ ਮੋਦੀ ਸਰਕਾਰ ਕਹਿੰਦੀ ਆ ਵੀ ਇੱਥੇ ਕਿਸਾਨ ਹੈ ਨਹੀਂ ਗੇ। ਸੋ ਕੱਲ੍ਹ ਨੂੰ 22 ਤਰੀਕ ਆ, 22 ਜੇ 100 ਦਿਨ ਪੂਰਾ ਹੋ ਗਿਆ ਅੰਦੋਲਨ ਦਾ, ਤੇ ਵੱਡੇ ਲੱਖਾਂ ਦੇ ਇਕੱਠ ਜਿਹੜੇ ਇੱਥੇ ਕੀਤੇ ਜਾਣੇ ਆ। ਸੋ ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਸਰਦਾਰ ਸੁਖਵਿੰਦਰ ਸਿੰਘ ਜੀ ਚੌਟਾਲਾ ਉਹ ਖੜ੍ਹੇ, ਉਹਨਾਂ ਦੇ ਕੋਲੋਂ ਤਾਂ ਪੁੱਛਦੇ ਆ ਵੀ ਕੀ ਪ੍ਰੋਗਰਾਮ ਆ ਜਿਹੜਾ ਕੱਲ੍ਹ ਦਾ ਜਿਹੜਾ ਚੱਲ ਰਿਹਾ। ਹਾਂਜੀ ਚੌਟਾਲਾ ਸਾਹਿਬ।
ਹਾਂਜੀ, ਇੱਕ ਤੇ ਵਾਰ-ਵਾਰ ਪੰਜਾਬ ਚੋਂ ਫੋਨ ਕਰਕੇ ਪੁੱਛਦੇ ਆ ਵੀ ਮੋਰਚਾ ਚੁੱਕਿਆ ਗਿਆ। ਅਸਲ 'ਚ ਸ਼ੰਭੂ ਜਿਹੜਾ ਮੋਰਚਾ ਵਾ ਰੋਡ ਦੇ ਉੱਤੇ, ਉਹ ਮੋਰਚਾ ਲੱਗਾ ਵਾ। ਉਹ ਮੋਰਚਾ ਉਹ ਚੁੱਕਿਆ ਨਹੀਂ, ਮੁਲਤਵੀ ਕੀਤਾ ਵਾ। ਜਿਹੜਾ ਸ਼ੰਭੂ ਰੇਲਵੇ ਸਟੇਸ਼ਨ ਤੇ ਮੋਰਚਾ ਚੱਲਦਾ ਸੀ, ਉਹਨੂੰ ਮੁਲਤਵੀ ਕੀਤਾ ਇਹ ਕਰਕੇ ਵੀ ਪ੍ਰੋਗਰਾਮ ਇਹ ਨਿਕਲ ਆਇਆ ਵੀ ਜਿਹੜੇ ਭਾਜਪਾ ਦੇ ਆਗੂ, ਉਹਨਾਂ ਦੇ ਘਰਾਂ ਦੇ ਅਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ ਘਿਰਾਓ ਕੀਤੇ ਜਾਣਗੇ। ਨਾਲ ਹੀ ਮੋਦੀ ਸਾਹਿਬ ਜਿਹੜੇ ਦਿੱਲੀ ਤੋਂ ਆ ਰਹੇ ਚੋਣ ਪ੍ਰਚਾਰ ਕਰਨ 23 ਤੇ 24 ਨੂੰ, ਉਹਨਾਂ ਨੂੰ ਸਵਾਲ ਕਰਨੇ ਆ। ਇਸ ਕਰਕੇ, ਨਾਲੇ ਇਸ ਕਰਕੇ ਵੀ 22 ਤਰੀਕ ਨੂੰ ਇੱਥੇ ਬਹੁਤ ਵੱਡਾ ਇਕੱਠ, 100 ਦਿਨ ਹੋਣਾ ਇਸ ਮੋਰਚੇ ਨੂੰ ਜਿਹੜਾ ਚੱਲਦਾ ਸ਼ੰਭੂ, ਇਹਨੂੰ 100 ਦਿਨ ਹੋ ਜਾਣਾ ਤੇ 22 ਤਰੀਕ ਨੂੰ ਇੱਥੇ ਬਹੁਤ ਲੱਖਾਂ ਦਾ ਇਕੱਠ ਸਾਰੇ ਹਿੰਦੁਸਤਾਨ ਦੇ ਵਿੱਚੋਂ ਕਰਨ ਜਾ ਰਹੇ ਆ। ਸਰਕਾਰ ਨੂੰ ਇੱਕ ਸ਼ਕਤੀ ਪ੍ਰਦਰਸ਼ਨ ਦੱਸਣ ਜਾ ਰਿਹਾ ਵੀ ਤੁਸੀਂ ਆਂਹਦੇ ਵੀ ਚੋਣ ਜਾਬਤਾ ਲੱਗ ਗਿਆ, ਘਰਾਂ ਨੂੰ ਜਾਓ। ਨਹੀਂ, ਚੋਣ ਜਾਬਤੇ ਦੇ ਵਿੱਚ ਵੀ ਬੈਠੇ ਰਹੇ ਆ। ਤੁਹਾਡੀਆਂ ਚੋਣਾਂ ਹੋ ਗਈਆਂ, ਵੋਟਾਂ ਪੈ ਜਾਣੀਆਂ, ਸਰਕਾਰ ਬਣ ਜਾਣੀ ਆ, ਤਾਂ ਵੀ ਇਹ ਬੈਠੇ ਰਹਿਣੇ ਆ, ਜਿੰਨਾ ਚਿਰ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾਂਦੀਆਂ। ਦੂਸਰਾ ਪੱਖ ਆ 23 ਤੇ 24 ਨੂੰ, 23 ਨੂੰ ਪਟਿਆਲੇ ਦੇ ਵਿੱਚ ਆ ਰਹੇ ਆ, 24 ਨੂੰ ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਆ ਰਹੇ ਆ ਮੋਦੀ ਸਾਹਿਬ। ਸਵਾਲ ਕਰਾਂ ਵੀ ਮੋਦੀ ਸਾਹਿਬ ਜੀ, ਸਾਡੇ ਵਾਸਤੇ ਤੇ ਦਿੱਲੀ ਜਾਣ ਵਾਸਤੇ ਰਸਤਾ ਨਹੀਂ, ਕਿਉਂਕਿ ਕਿੱਲ ਗੱਡਦੇ ਆ, ਗੋਲੀਆਂ ਚਲਾਉਂਦੇ ਆ, ਰਬੜ ਦੀਆਂ, ਡਰੋਨ ਨਾਲ ਹੀ ਗੋਲੇ ਸੁੱਟਦੇ ਆ ਤੇ ਫੇਰ ਸ਼ੁਭਕਰਨ ਦੀ ਸ਼ਹੀਦੀ ਕਰਦੇ ਆ, ਸਿੱਧੀਆਂ ਗੋਲੀਆਂ ਮਾਰ ਕੇ ਉਹ ਸ਼ਹੀਦੀ ਕੀਤੀ ਗਈ ਆ। ਤੇ ਹੁਣ ਤੁਸੀਂ ਚੋਣ ਪ੍ਰਚਾਰ ਕਰਨ ਆ ਰਹੇ ਜੇ, ਵੋਟਾਂ ਲੈਣ ਜੇ, ਕਿਹੜੇ ਮੂੰਹ ਨਾਲ ਆ ਰਹੇ ਜੇ ਪੰਜਾਬ ਦੇ ਵਿੱਚ ਵੋਟਾਂ ਲੈਣ? ਤੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਇਹਨਾਂ ਦੇ ਆਗੂ ਸ਼ਬਦਾਵਲੀ ਬੋਲਦੇ ਆ, ਹੰਸਰਾਜ ਹੰਸ, ਤੇ ਸ਼ਬਦਾਵਲੀ ਪਾਰਲੀਮੈਂਟ ਜਿਹੜੇ ਦੇ ਮੈਂਬਰ ਜਿਨ੍ਹਾਂ ਬਣਨਾ ਹੋਵੇ, ਉਹ ਨਹੀਂ ਬੋਲਦੇ ਹੁੰਦੇ। ਤੁਹਾਡੀ ਸ਼ਬਦਾਵਲੀ ਬੜੀ ਮਾੜੀ ਆ, ਕਿਉਂਕਿ ਪੰਜਾਬ ਦੇ ਲੋਕ ਇਹੋ ਜਿਹੇ ਆ, ਜੇ ਕੋਈ ਮਿੱਠਾ ਬੋਲੇ ਤੇ ਦੂਣੇ ਹੋ ਕੇ ਮਿਲਦੇ ਆ। ਤੁਸੀਂ ਆਖਿਆ ਇਹਨਾਂ ਨੂੰ ਛਿੱਤਰ ਆ, ਤੇ ਇਹ ਛਿੱਤਰ ਤੁਹਾਨੂੰ ਦੂਸਰੇ ਰੂਪ ਚ ਮਾਰਨਗੇ, ਕਿਉਂਕਿ ਤੁਹਾਨੂੰ ਇੱਕ ਵੀ ਵੋਟ ਜਿਹੜੀ ਆ ਸੀਟ ਇੱਥੋਂ ਨਹੀਂ ਮਿਲਣੀ। ਇਸੇ ਤਰ੍ਹਾਂ 500 ਦਾ ਪੋਤਰਾ ਬਿੱਟੂ, ਉਹ ਕਹਿੰਦਾ ਡਿਬਰੂਗੜ੍ਹ ਘੱਲਣਾ।
ਤੇ ਫੇਰ ਮੈਨੂੰ ਤੁਹਾਨੂੰ ਡਿਬਰੂਗੜ੍ਹ ਕਰਨਾ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸਾਡਾ ਵਿਰੋਧ ਕਰਦੇ ਹੋ। ਇਹਦਾ ਮਤਲਬ ਤੁਹਾਨੂੰ ਵਿਰੋਧ ਕਰੇ ਕੋਈ ਨਾ, ਤੁਸੀਂ ਆਪਣਾ ਘੋੜਾ ਫੇਰੋ ਜਿੱਧਰ ਮਰਜ਼ੀ ਹਿੰਦੁਸਤਾਨ ਦੇ ਵਿੱਚ। ਇਹ ਕਿਸਾਨ ਜਿਹੜੇ 60 ਬੋਰੀਆਂ ਕਣਕ ਦੀਆਂ ਕੇਂਦਰੀ ਪੂਲ 'ਚ ਪਾਉਂਦੇ, 40 ਬੋਰੀਆਂ ਝੋਨੇ ਦੀਆਂ ਪਾਉਂਦੇ ਆ, ਉਹ ਤੁਹਾਨੂੰ ਸਵਾਲ ਨਾ ਕਰਨ। ਬੰਦੇ ਸਾਡੇ ਮਾਰ ਦਿਓ, ਗੋਲੇ ਸਾਡੇ ਤੇ ਚੜਾਓ। ਲਖੀਮਪੁਰ ਤੋਂ ਵੱਡਾ ਕਾਂਡ ਕੀਤਾ, ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਥਾਂ ਉਹਨਾਂ ਨੂੰ ਟਿਕਟਾਂ ਦਿੱਤੀਆਂ। ਪਰ ਇਹ ਲੋਕ ਜਿਹੜੇ ਬੈਠੇ ਇੱਥੇ, ਇਹ ਕਿਰਤੀ ਲੋਕ ਆ ਤੇ ਸਬਰ ਸੰਤੋਖ ਵਾਲੇ ਲੋਕ ਆ। ਜਿਹੜੀਆਂ ਸ਼ਬਦਾਂ ਵਾਲੀਆਂ ਤੁਸੀਂ ਪਿਛਲੇ ਦਿਨਾਂ 'ਚ ਕੀਤਾ, ਉਹਦਾ ਮੂੰਹ ਤੋੜਵਾਂ ਪੰਜਾਬ ਦੇ ਲੋਕ ਤੁਹਾਨੂੰ ਜਵਾਬ ਦੇਣਗੇ। ਇੱਕ ਵੀ ਵੋਟ ਅਸੀਂ ਪੰਜਾਬ ਦੇ ਲੋਕਾਂ ਨੂੰ ਪੀਪੇ ਦੇ ਵਿੱਚ ਨਹੀਂ ਪੈਣੀ ਚਾਹੀਦੀ। ਤੇ ਜਿਹੜੀ ਅਗਾਂਹ ਲੜਾਈ ਜਿਹੜੀ ਆ, ਇਹ ਲੰਬੀ ਚੱਲਣੀ ਆ, ਸਰਕਾਰ ਕੋਈ ਵੀ ਬਣੇ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਪੱਕੀਆਂ ਸਟੇਜਾਂ ਬਣ ਗਈਆਂ, ਪੰਡਾਲ ਬਣ ਗਏ ਆ, ਇਹ ਲੜਾਈ ਜਿਹੜੀ ਲੰਬੀ ਚੱਲੂਗੀ। ਧੰਨਵਾਦ।
ਧੰਨਵਾਦ ਜੀ। ਆਹ ਵੇਖ ਲਓ ਭਈ, ਲਗਾਤਾਰ ਇੱਥੇ ਲੱਖਾਂ ਦਾ ਇਕੱਠ ਜਿਹੜਾ ਵਾ ਹੋਣਾ ਵਾ।
ਕੇਬੂ ਨੂੰ ਪਾ ਦਿਓ।
ਤੇ ਇੱਥੇ ਸਾਰੇ ਭਰਮ ਭੁਲੇਖੇ ਕੱਢ ਦੇਣੇ ਆ ਤੇ ਮੋਦੀ ਨੂੰ ਵੀ ਦੱਸਾਂਗੇ, ਜਿਹੜਾ ਸਾਡੇ ਨਾਲ ਦਿੱਲੀ ਵਾਅਦੇ ਕੀਤੇ ਸੀ, ਉਹ ਹੁਣ ਤੈਨੂੰ ਸਵਾਲ ਇੱਥੇ ਜਿਹੜੇ ਪੁੱਛਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਗਾਂਹ ਤੋਂ ਗਾਂਹ ਸ਼ੇਅਰ ਕਰ ਦਿਓ। ਧੰਨਵਾਦ ਜੀ।